खतरे में पड़ी आजादी, जब तक थी सांस लड़े वो, जब तक थी सांस लड़े वो। संगीन पे घर पर माथा, सो गए अमर बलिदानी। जो शहीद हुए हैं उनकी जरा याद करो कुर्बानी। गोरखा कोई मद्रासी, कोई गोरखा पर मरने वाला, हर वीर था भारतवासी। जो खून गिरा पर्वत पर, वो खून करो कुर्बानी। को एक ने मारा, फिर गिर गए होश गवा के। जब अंत समय आया तो कह गए कि खुश रहना देश के प्यारों, अब हम तो सफर करते हैं, अब हम तो सफर करते हैं। जय हिंद, जय हिंद की सेना। ਬਹੁਤ ਸਾਰਾ ਪਿਆਰ ਦੇ ਕੇ ਗਏ ਨੇ। ਇਹਨੂੰ ਮੈਂ ਮਤਲਬ ਪੈਸੇ ਦੇ ਰੂਪ ਚ ਨਹੀਂ ਦੇਖੂੰਗਾ, ਇਹ ਲਵ ਆਫ ਟੋਕਨ ਮੇਰਾ ਗੁਰਪ੍ਰੀਤ ਸਾਡੇ ਸ਼ਾਗਿਰਦ ਹੈ। ਬਹੁਤ ਬਹੁਤ thank you so much.
ਸਾਰਿਆਂ ਦੇ
ਛਾਂਟ ਛਾਂਟ ਕੇ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ
ਜ਼ਿਆਦਾ ਕਰ ਛੋਟੇ ਬੱਚਿਆਂ ਦੇ ਰੱਖੀ, ਵਧੀਆ ਲੱਗਣਗੇ।
ਤੇ ਉਸ ਤਰ੍ਹਾਂ ਦਾ ਹੀ ਕੋਈ थे वो दीवाने, क्या लोग थे वो अभिमानी। तेरे।
ਹਾਂਜੀ, ਕੀ ਨਾਂ ਜੀ?
ਰਿੱਧੀ ਸ਼ਰਮਾ।
ਹਾਂਜੀ, ਅੱਜ ਤਸਵੀਰ ਕਿਹਨਾਂ ਨੇ ਬਣਾਈ ਹੈ?
ਮੈਂ ਬਣਾਈ ਹੈ।
ਹਾਂਜੀ।
ਵਾਟਰ ਕਲਰਸ ਯੂਜ਼ ਕਰੇ ਸੀਗੇ ਐਂਡ ਸ਼ਹੀਦ ਭਗਤ ਸਿੰਘ ਜੀ ਦੀ ਬਣਾਈ ਸੀ।
ਹੂੰ ਅੱਛਾ ਜੀ। ਪਹਿਲਾਂ ਵੀ ਬਣਾਉਂਦੇ ਹੋ ਤਸਵੀਰਾਂ?
ਹਾਂਜੀ।
ਹਾਂ, ਕਿੰਨੇ ਟਾਈਮ 'ਚ ਤਿਆਰ ਕੀਤੀ ਹੁਣ?
ਮੈਂ ਹੁਣ ਅੱਧੇ ਘੰਟੇ 'ਚ।
ਅੱਛਾ ਜੀ। ਅ, ਹੋਰ ਵੀ ਤਸਵੀਰਾਂ ਬਣਾਉਂਦੇ ਹੋ?
ਹਾਂਜੀ।
ਕਾਹਦੀ ਕਾਹਦੀ?
ਸਟਿਲ ਲਾਈਫ ਬਣਾਉਂਦੀ ਹਾਂ, ਐਨੀਮਲਸ ਵਗੈਰਾ ਕੁਛ, ਸਭ ਕੁਛ ਬਣਾਉਂਦੀ ਹਾਂ।
ਅੱਛਾ, ਅੱਜ ਇਹ ਆਈਡੀਆ ਕਿਵੇਂ ਆਇਆ ਤੁਹਾਡੇ ਦਿਮਾਗ ਦੇ ਵਿੱਚ, ਜਿਵੇਂ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ?
ਲਾਈਵ ਸਕੈਚ। ਅੱਜ ਸ਼ਹੀਦੀ ਦਿਵਸ ਸੀਗਾ ਭਗਤ ਸਿੰਘ ਜੀ ਦਾ, ਤਾਂ ਸਾਨੂੰ ਇਨਵਾਈਟ ਕਰਿਆ ਸੀਗਾ, ਪੁੱਛਿਆ ਸੀਗਾ ਕਿ ਬਣਾ ਸਕਦੇ ਹੋ, ਤਾਂ ਫਿਰ ਮੰਮਾ ਕਹਿੰਦੇ ਕਿ ਹਾਂ, ਜਾਣਾ ਚਾਹੀਦਾ ਹੈ, ਬਹੁਤ ਓਪਰਚੁਨਿਟੀ ਮਿਲੀ ਹੈ ਤਾਂ ਤਾਂ ਮੈਂ।
ਹੂੰ। ਸਪੋਰਟ ਹੋ ਜੂਗੀ, ਨਾਲ ਖੜ੍ਹ ਜਾਓ। ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਗੀਤਾ ਵਸ਼ਿਸ਼ਟ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸ਼ਹੀਦੀ ਦਿਵਸ ਤੇ?
ਮੈਂ ਸ਼ਹੀਦੀ ਦਿਵਸ 'ਤੇ ਮੈਨੂੰ ਬਹੁਤ ਅੱਛਾ ਲੱਗਿਆ ਉਰੇ ਆ ਕੇ ਵੀ ਜਿਹੜੇ ਉਰੇ ਬੱਚੇ ਨੇ ਹੈਗੇ, ਇੰਨੇ ਅੱਛੇ ਉਹਨਾਂ ਨੇ ਪਾਰਟੀਸਪੇਟ ਕੀਤਾ ਔਰ ਕਲਾਕਾਰ ਬਹੁਤ ਅੱਛੇ ਨੇ ਹੈਗੇ, ਜਿਨ੍ਹਾਂ ਨੇ ਉਰੇ ਉਹ ਭਗਤ ਸਿੰਘ ਜੀ ਦੀ ਉਰੇ ਤਸਵੀਰ ਬਣਾਈ ਹੈ ਲਾਈਵ ਉਰੇ ਬੈਠ ਕੇ। ਬਹੁਤ ਵਧੀਆ ਲੱਗਿਆ ਵੀ ਮ ਆਪਣੇ ਜਿਹੜੇ ਬੱਚੇ ਨੇ ਹੈਗੇ, ਬਹੁਤ ਅੱਗੇ ਤੱਕ ਸੋਚਣ ਸੋਚ ਦੇ ਵਿੱਚ ਪਹੁੰਚੇ ਨੇ ਹੈਗੇ।
ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ ਜੀ ਦੇ ਸ਼ਹੀਦੀ ਦਿਨ ਤੇ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਸੱਚੇ ਦਿਲੋਂ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ ਔਰ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਉਹ ਸੁਮੱਤ ਬਖਸ਼ੇ ਜੋ ਕਿ ਅਸੀਂ ਵੀ ਆਪਣੀ ਦੇਸ਼ ਦੀ ਏਕਤਾ, ਅਖੰਡਤਾ, ਅਮਨ ਸ਼ਾਂਤੀ, ਤਰੱਕੀ, ਖੁਸ਼ਹਾਲੀ ਔਰ ਲੋਕਾਂ ਦੇ ਲਈ, ਲੋਕਾਂ ਦੀ ਸਾਂਝ ਦੇ ਲਈ ਜਿਹੜਾ ਹੈ ਅਸੀਂ ਵੀ ਆਪਣੇ ਮੁਲਕ ਲਈ ਕੁਰਬਾਨ ਹੋਈਏ। ਉਹ ਜਜ਼ਬਾ ਸਾਡੇ ਅੰਦਰ ਪੈਦਾ ਹੋਏ ਤੇ ਕਦੇ ਕੁਰਬਾਨੀ ਦਾ ਮੌਕਾ ਮਿਲੇ ਤੇ ਅਸੀਂ ਬੇਝਿਜਕ ਹੋ ਕੇ ਜਿਹੜਾ ਹੈ ਵੱਡੇ ਦਿਲ ਨਾਲ ਆਪਣੇ ਦੇਸ਼ ਲਈ ਕੁਝ ਕਰ ਸਕੀਏ। ਉਦੋਂ ਵੀ ਭਗਤ ਸਿੰਘ ਜੀ ਦਾ ਜੋ ਸੰਦੇਸ਼ ਸੀ ਕਿ ਸਾਡੇ ਜੋ ਅਧਿਆਪਕ ਸਾਨੂੰ ਪੜ੍ਹਾਉਂਦੇ ਰਹੇ ਆ ਕਿ ਭਗਤ ਸਿੰਘ ਜੀ ਦਾ ਮੁੱਢਲਾ ਸੰਦੇਸ਼ ਧਰਮ ਤੋਂ ਪਹਿਲਾਂ ਮੰਨੋ ਦੇਸ਼। ਇਸੇ ਹੀ ਤਰ੍ਹਾਂ ਭਗਤ ਸਿੰਘ ਨੇ ਸਭ ਤੋਂ ਵੱਡਾ ਜਿਹੜਾ ਸੰਦੇਸ਼ ਜੋ ਜੇਲ੍ਹ ਤੋਂ ਦਿੱਤਾ, ਉਹ ਨੌਜਵਾਨਾਂ ਨੂੰ ਦਿੱਤਾ ਦੇਸ਼ ਦੇ ਲਈ ਸ਼ਹਾਦਤ ਦਾ, ਪੜ੍ਹਾਈ ਲਿਖਾਈ ਦਾ। ਉਸ ਵਕਤ ਵੀ ਕੁਝ ਘੰਟਿਆਂ ਪਹਿਲਾਂ ਜਿਸ ਚੈਪਟਰ ਨੂੰ ਉਹ ਪੜ੍ਹ ਰਹੇ ਸੀ, ਉਹ ਇੱਕ ਰੂਸ ਦੇ ਕ੍ਰਾਂਤੀਕਾਰੀ ਦਾ ਜਿਹੜਾ ਹੈ ਚੈਪਟਰ ਸੀ, ਜਿਨ੍ਹਾਂ ਨੇ ਆਪਣੇ ਮੁਲਕ ਲਈ ਜਿਹੜਾ ਹੈ ਕੁਰਬਾਨੀ ਦਿੱਤੀ, ਦਬਲੇ ਕੁਚਲੇ ਲੋਕਾਂ ਦੇ ਲਈ ਜਿਹੜਾ ਕੁਰਬਾਨ ਹੋਇਆ ਕ੍ਰਾਂਤੀਕਾਰ। ਤਾਂ ਜਦੋਂ ਉਹਨਾਂ ਦੱਸ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ, ਤਾਂ ਉਹਨਾਂ ਨੇ ਕਿਹਾ ਵੀ ਇੱਕ ਕ੍ਰਾਂਤੀਕਾਰੀ ਦੂਜੇ ਕ੍ਰਾਂਤੀਕਾਰੀ ਨੂੰ ਜਿਹੜਾ ਮਿਲ ਰਿਹਾ। ਤਾਂ ਦੂਸਰਾ ਜਿਹੜਾ ਹੈ ਉਹਨਾਂ ਦਾ ਮਾਤਾ ਪਿਤਾ ਦਾ, ਉਹਨਾਂ ਦਾ ਪਰਿਵਾਰ ਦਾ ਜਿਹੜਾ ਰੋਲ ਰਿਹਾ ਭਗਤ ਸਿੰਘ ਦੇ ਲਈ, ਉਹ ਬੜਾ ਕਮਾਲ ਰਿਹਾ। ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਆਪਣੇ ਬੱਚਿਆਂ ਦੇ ਅੰਦਰ ਦੇਸ਼ ਭਗਤੀ ਲਿਆਉਣ ਦੇ ਲਈ ਸਾਨੂੰ ਵੀ ਉਹ ਜਜ਼ਬਾ ਜਿਹੜਾ ਰੱਖਣਾ ਪਏਗਾ। ਜੇ ਅਸੀਂ ਉਸ ਕੁਰਬਾਨੀ ਲਈ ਤਿਆਰ ਨਹੀਂ ਹੋਵਾਂਗੇ, ਦੇਸ਼ ਤੇ ਦੇਸ਼ ਦੇ ਲੋਕਾਂ ਲਈ ਫਿਕਰ ਨਹੀਂ ਕਰਾਂਗੇ, ਤਾਂ ਫਿਰ ਦੱਸੋ ਸਾਡੀ ਔਲਾਦ ਕਿਵੇਂ ਇਸ ਮੁਲਕ ਦੇ ਲਈ, ਇਸ ਮੁਲਕ ਦੇ ਲੋਕਾਂ ਲਈ ਆਪਣੀ ਜ਼ਿੰਦਗੀ ਦੇਵੇਗੀ? ਕਿਉਂਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੇ ਉਸ ਵਕਤ ਵੀ ਜਿਹੜਾ ਪੂੰਜੀਵਾਦ ਖਿਲਾਫ ਦੀ ਗੱਲ ਕੀਤੀ। ਉਹਨਾਂ ਨੇ ਸਾਂਝੇ ਹਿੰਦੁਸਤਾਨ ਦੀ ਜਿਹੜਾ ਹੈ ਲੜਾਈ ਲੜੀ। ਉਹ ਸਾਂਝਾ ਹਿੰਦੁਸਤਾਨ ਤਾਂ ਸਾਡੇ ਹਿੱਸੇ ਨਹੀਂ ਆਇਆ, ਪਰ ਜਿਸ ਮੁਲਕ ਦੇ ਅਸੀਂ ਵਸਿੰਦੇ ਹਾਂ, ਇੱਥੋਂ ਦੀ ਸਾਂਝ ਲਈ ਸਾਨੂੰ ਕੰਮ ਕਰਨਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਇੱਕ ਵਾਰ ਫੇਰ ਅੱਜ ਸਾਂਝਾ ਸੰਕਲਪ ਮੰਚ ਖੰਨਾ ਦੇ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਇਹ ਸੰਸਥਾ ਹਮੇਸ਼ਾ ਸਾਨੂੰ ਸ਼ਹੀਦਾਂ ਦੇ ਦਿਨ ਤੇ ਸ਼ਹੀਦਾਂ ਦੀ ਯਾਦ, ਸ਼ਹੀਦਾਂ ਦੀ ਸੋਚ ਨੂੰ ਯਾਦ ਕਰਵਾਉਂਦੀ ਹੈ। ਧੰਨਵਾਦ। ਜੈ ਹਿੰਦ, ਜੀਏ ਹਿੰਦ। ਸਰਦਾਰ ਭਗਤ ਸਿੰਘ ਅਮਰ ਰਹੇ, ਸੁਖਦੇਵ ਜੀ ਅਮਰ ਰਹੇ, ਰਾਜਗੁਰੂ ਅਮਰ ਰਹੇ, ਇਨਕਲਾਬ ਜਿੰਦਾਬਾਦ।
ਹੋਇਆ ਕਈ ਵਾਰ।
ਨਾਲ ਨੂੰ ਹੋ ਜਾ। ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਹੈ ਜੀ ਅਮਿਤ ਵਰਮਾ, ਐਡਵੋਕੇਟ।
ਹਾਂਜੀ
ਮੈਂ ਇਸ ਏਐਸ ਕਾਲਜ ਫॉर ਵਿਮਨ the X secretary ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਸ਼ਹੀਦੀ ਦਿਵਸ ਤੇ ਅੱਜ?
ਜਿਸ ਤਰ੍ਹਾਂ ਕਿ ਸਾਰਾ ਦੇਸ਼ ਰਾਜਗੁਰੂ ਜੀ, ਸੁਖਦੇਵ ਜੀ ਅਤੇ ਸ਼ਹੀਦ ਭਗਤ ਸਿੰਘ ਜੀ ਕਰਕੇ ਮਨਾਇਆ ਜਾਂਦਾ ਹੈ। ਅੱਜ ਦਾ ਦਿਹਾੜਾ ਉਹਨਾਂ ਦੀ ਸ਼ਹਾਦਤ ਕਰਕੇ ਹੀ ਅੱਜ ਆਪਾਂ ਆਜ਼ਾਦੀ ਦੇ ਦਿਨ ਵਿੱਚ ਪੈਰ ਪਾਇਆ ਹੈ, ਕਿਉਂਕਿ ਸਭ ਜਾਣਦੇ ਹਨ ਉਹਨਾਂ ਦੀ ਸ਼ਹਾਦਤ ਕਰਕੇ ਹੀ ਅੱਜ ਸਾਡਾ ਦੇਸ਼ ਆਜ਼ਾਦ ਹੋਇਆ ਹੈ। ਅੱਜ ਤੇਈ ਮਾਰਚ ਮੈਂ ਸਾਂਝਾ ਸੰਕਲਪ ਕਲਾ ਮੰਚ ਦਾ ਰਿਣੀ ਹੈ। ਅਸੀਂ ਸਾਰਾ ਸ਼ਹਿਰ ਕੀ ਇਹ ਪਿਛਲੇ ਪੱਚੀ ਸਾਲ ਤੋਂ ਇਹ ਦਿਹਾੜਾ ਮਨਾ ਰਹੇ ਹਨ ਅਤੇ ਉਹਨਾਂ ਦੀ ਸੋਚ, ਉਹ ਸ਼ਹਾ ਸ਼ਹੀਦਾਂ ਦੀ ਸੋਚ ਨੂੰ ਅੱਜ ਵੀ ਇਹਨਾਂ ਨੇ ਤਾਜ਼ਾ ਕਰਕੇ ਲੋਕਾਂ ਦੇ ਵਿੱਚ ਪਹੁੰਚਾ ਰਹੇ ਹਨ, ਕਿਉਂਕਿ ਦੱਸ ਰਹੇ ਹਨ ਕਿ ਦੇਸ਼ ਨੂੰ ਆਜ਼ਾਦ ਕਰਨ ਲਈ ਇਹਨਾਂ ਲੋਕਾਂ ਦੀ ਸ਼ਹਾਦਤ ਦਾ ਕਿੰਨਾ ਮਹੱਤਵ ਹੈ, ਕਿਉਂ ਆਪਾਂ ਅੱਜ ਸੁੱਖ ਦਾ ਸਾਹ ਇੱਕ ਆਜ਼ਾਦੀ ਦੇ ਮਾਹੌਲ ਦੇ ਵਿੱਚ ਜੀ ਰਹੇ ਹਾਂ। ਉਸ ਤੋਂ ਬਾਅਦ ਮੈਂ ਸਾਡੇ ਕਈ ਸਾਡੇ ਨਾਲ ਉਚੇਚੇ ਤੌਰ 'ਤੇ ਬਾਰ ਐਸੋਸੀਏਸ਼ਨ ਖੰਨਾ ਦੇ ਪ੍ਰੈਜ਼ੀਡੈਂਟ ਤੇਜਪ੍ਰੀਤ ਸਿੰਘ ਅਟਵਾਲ ਜੀ ਪਹੁੰਚੇ ਨੇ, ਮੇਰੇ ਬਚਪਨ ਦੇ ਮਿੱਤਰ ਨਰੇਸ਼ ਕੁਮਾਰ ਜੀ ਪਹੁੰਚੇ ਨੇ ਅਤੇ ਸਾਂਝਾ ਸੰਕਲਪ ਕਲਾ ਮੰਚ ਦੇ ਪ੍ਰਧਾਨ ਰਵਿੰਦਰ ਵਰਮਾ ਜੀ, ਮਨਮੋਹਨ ਸ਼ਰਮਾ ਜੀ, ਅਨੂਪ ਸ਼ਰਮਾ ਜੀ, ਕਈ ਸਾਡੇ ਮੈਂਬਰਸ ਨੇ ਜੋ ਪਿਛਲੇ ਪੱਚੀ ਸਾਲ ਤੋਂ ਪ੍ਰਵੇਸ਼ ਵਰਮਾ ਜੀ ਲੱਗੇ ਹੋਏ ਨੇ ਅਤੇ ਪਿਛਲੇ ਕਈ ਸਾਲਾਂ ਤੋਂ ਮੈਨੂੰ ਵੀ ਮੌਕਾ ਮਿਲਿਆ, ਬੀਇੰਗ ਏ ਮੈਂ ਕਸਟੋਡੀਅਨ ਸੀ, ਸੈਕਟਰੀ ਸੀ ਇਸ ਕਾਲਜ ਦਾ, ਅਤੇ ਮੇਰੇ ਕਾਲਜ ਦੇ ਵਿੱਚ ਹੀ ਇਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਮਨਾ ਰਹੇ ਹਨ ਅਤੇ ਸਾਰੇ ਕਾਲਜ ਦਾ staff, teaching, non teaching staff ਸਭ ਰਲ ਮਿਲ ਕੇ ਇਹ ਸ਼ਹੀਦਾਂ ਦੀ ਸ਼ਹਾਦਤ ਨੂੰ ਅੱਜ ਤੇਈ ਮਾਰਚ ਨੂੰ ਦਿਨ ਨੂੰ ਯਾਦ ਕਰ ਰਹੇ ਹਨ ਅਤੇ ਉਹ ਸ਼ਹੀਦਾਂ ਨੂੰ ਯਾਦ ਕਰ ਰਹੇ ਹਨ। ਅੱਜ ਮੈਂ ਫੰਕਸ਼ਨ 'ਚ ਆਇਆ ਸੀ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਸਾਂਝਾ ਸੰਕਲਪ।
ਕੀ ਨਾਂ?
ਮੈਂ ਮੈਂ ਤੇਜਪ੍ਰੀਤ ਸਿੰਘ ਕਟਵਾਲ, ਪ੍ਰਧਾਨ ਬਾਰ ਐਸੋਸੀਏਸ਼ਨ ਖੰਨਾ ਜੀ।
ਹੂੰ ਕੀ ਕਹਿਣਾ ਚਾਹੁੰਦੇ?
ਅੱਜ ਮੈਂ ਸਾਂਝਾ ਸੰਕਲਪ ਵੱਲੋਂ ਜੋ ਅੱਜ ਭਗਤ ਸ਼ਹੀਦ ਭਗਤ ਸਿੰਘ ਜੀ ਨੂੰ ਅੱਜ ਯਾਦ ਕਰਨ ਦੇ, ਅੱਜ ਸ਼ਹੀਦੀ ਦਿਹਾੜੇ 'ਤੇ ਉਹਨਾਂ ਨੂੰ ਯਾਦ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ। ਅੱਜ ਉੱਥੇ ਅਸੀਂ ਪਹੁੰਚੇ ਹਾਂ ਔਰ ਮੇਰੇ ਨਾਲ ਮੇਰੇ ਕੁਲੀਗ ਅਮਿਤ ਵਰਮਾ ਐਡਵੋਕੇਟ ਜੀ, ਜੋ ਕਿ ਐਕਸ ਸੈਕਟਰੀ ਵੀ ਰਹੇ ਨੇ ਇਸ ਵੂਮਨ ਕਾਲਜ ਦੇ। ਔਰ ਮੈਂ ਇਹਨਾਂ ਨੂੰ ਬੜਾ ਇਹਨਾਂ ਨਾਲ ਉਪਰਾਲਾ ਮੰਨਦਾ ਕਿ ਹਰ ਸਾਲ ਇਸੇ ਦਿਨ ਤੇਈ ਮਾਰਚ ਨੂੰ ਇਹ ਸਾਂਝਾ ਸੰਗਮ ਵੱਲੋਂ ਜਿਹੜੇ ਪ੍ਰਧਾਨ ਰਵਿੰਦਰ ਵਰਮਾ ਜੀ ਨੇ, ਉਹ ਹਰ ਸਾਲ ਇਹ ਆਪਣੇ ਸ਼ਹੀਦ ਦੀ ਦਿਹਾੜੇ ਦੇ ਉੱਪਰ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰਕੇ ਇਸੇ ਤਰ੍ਹਾਂ ਅਵੇਅਰ ਕਰ ਰਹੇ ਨੇ, ਕਿਉਂਕਿ ਅੱਜ ਦੀ ਪੀੜ੍ਹੀ ਇਹ ਗੱਲ ਨੂੰ ਬਹੁਤ ਭੁੱਲਦੀ ਜਾ ਰਹੀ ਹੈ ਸ਼ਹੀਦ ਭਗਤ ਸਿੰਘ ਜੀ ਉਹਨਾਂ ਨੂੰ, ਤਾਂ ਕਿ ਕਿਉਂਕਿ ਕਿਸੇ ਪਾਸੇ ਕੋਈ ਇੰਸਟੀਚਿਊਟ ਦੇ ਵਿੱਚ ਵੀ ਇਹਨਾਂ ਬਾਰੇ ਦੱਸਿਆ ਨਹੀਂ ਜਾ ਰਿਹਾ। ਅਤੇ ਮੈਂ ਆਪਣੇ ਆਪਣੇ ਕੁਲੀਗਸ ਨਾਲ, ਆਪਣੇ ਅਮਿਤ ਵਰਮਾ ਜੀ ਨੂੰ ਇਹ ਵੀ ਰਿਕੁਐਸਟ ਕਰਦਾ ਕਿ ਇਸੇ ਤਰ੍ਹਾਂ ਇਹਨਾਂ ਨੂੰ ਸਪੈਸ਼ਲ ਕੋਈ ਕਲਾਸ ਲਾਈ ਜਾਵੇ, ਬੱਚਿਆਂ ਨੂੰ ਅਵੇਅਰ ਅਵੇਅਰ ਕੀਤਾ ਜਾਵੇ ਇਸ ਰਿਗਾਰਡਿੰਗ, ਤਾਂ ਕਿ ਇਸੇ ਤਰ੍ਹਾਂ ਹਰ ਸਾਲ ਸ਼ਹੀਦੀ ਦਿਹਾੜਾ ਜਿਹੜਾ ਮਨਾਉਂਦੇ ਆ, ਇਹਨਾਂ ਨੂੰ ਹੋਰ ਜਿਹੜਾ ਹੈ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਮਿਲੇ ਇਸ ਗੱਲ 'ਤੇ। Thank you very much.